ਭਗਤ ਨਾਮਦੇਵ ਜੀ ਜਿਸ ਸ਼ਹਿਰ ਦੇ ਵਿੱਚ ਰਿਹਾ ਕਰਦੇ ਸਨ, ਉਸੇ ਸ਼ਹਿਰ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ। ਉਹ ਸ਼ਾਹੂਕਾਰ ਨੇ ਬ੍ਰਾਹਮਣਾਂ ਦੀ ਪ੍ਰੇਰਣਾ ਦਾ ਸਦਕਾ ਆਪਣੇ ਘਰ ਵਿਖੇ ਭੋਜਨ ਕੀਤਾ, ਪੂਜਾ ਕਰਵਾਈ, ਸਾਧੂਆਂ, ਮਹੰਤਾਂ, ਮਹਾਤਮਾ, ਸੰਤਾਂ ਨੂੰ ਉਹਨੇ ਸੱਦਿਆ ਭੋਜਨ ਤੇ ਕਿ ਭੋਜਨ ਛਕੋ ਆ ਕੇ। ਉਹਦੇ ਸ਼ਹਿਰ ਦੇ ਜਿੱਥੋਂ ਤੱਕ ਦੂਰ ਦੂਰ ਤੱਕ ਜਾਣਦੇ ਸਨ, ਸਾਰੇ ਹੀ ਮਹਾਤਮਾ ਸੰਤ ਜਨ ਪਹੁੰਚੇ, ਪਰ ਭਗਤ ਨਾਮਦੇਵ ਜੀ ਨਹੀਂ ਪਹੁੰਚੇ। ਉਹ ਉਹ ਸ਼ਾਹੂਕਾਰ ਦੇ ਘਰੇ ਨਹੀਂ ਗਏ। ਜਦੋਂ ਸ਼ਾਹੂਕਾਰ ਨੇ ਜਿਹੜਾ ਸਮਾਗਮ ਉਲੀਕਿਆ ਸੀ, ਉਹਦੀ ਸਮਾਪਤੀ ਹੋਈ। ਅਗਲੇ ਦਿਨ ਸ਼ਾਹੂਕਾਰ ਨੇ ਭਗਤ ਨਾਮਦੇਵ ਜੀਆਂ ਨੂੰ ਆਪਣੇ ਘਰ ਬੁਲਾਇਆ ਤੇ ਉਹਨਾਂ ਨੂੰ ਹੱਥ ਜੋੜ ਕੇ ਪੁੱਛਣ ਲੱਗਾ, ਭਗਤ ਜੀ, ਆਪ ਜੀ ਸਾਡੇ ਗ੍ਰਹਿ ਵਿਖੇ ਭੋਜਨ ਤੇ ਨਿਮੰਤਰਣ ਦੇਣ ਦੇ ਬਾਵਜੂਦ ਵੀ ਆਪ ਜੀ ਨਹੀਂ ਪਹੁੰਚੇ, ਇਹਦਾ ਕੀ ਕਾਰਨ ਹੈ? ਭਗਤ ਨਾਮਦੇਵ ਜੀਆਂ ਨੇ ਜਵਾਬ ਦਿੱਤਾ ਕਿ ਸ਼ਾਹੂਕਾਰ ਜੀ, ਜੋ ਸਾਡੇ ਛਕਣ ਲਾਇਕ ਵਸਤੂ ਹੈ ਨਾ, ਉਹਦਾ ਪ੍ਰਬੰਧ ਤੁਸੀਂ ਕਰ ਨਹੀਂ ਸਕਦੇ, ਤੇ ਜਿਹੜੀ ਮੈਂ ਵਸਤੂ ਛਕਣੀ ਹੈ ਤੁਹਾਡੇ ਕੋਲੋਂ ਪ੍ਰਬੰਧ ਨਹੀਂ ਹੋ ਸਕਦਾ, ਫਿਰ ਮੈਂ ਤੁਹਾਡੇ ਘਰੇ ਆ ਕੇ ਛਕਾਂਗਾ ਕੀ? ਇਸ ਕਰਕੇ ਮੈਂ ਆਪ ਜੀਆਂ ਦੇ ਘਰ ਵਿਖੇ ਨਹੀਂ ਆਇਆ। ਸ਼ਾਹੂਕਾਰ ਕਹਿਣ ਲੱਗਾ, ਭਗਤ ਜੀ, ਉਹ ਕਿਹੜੀ ਵਸਤੂ ਹੈ ਜਿਹੜੀ ਅਸੀਂ ਤੁਹਾਨੂੰ ਛਕਾ ਨਹੀਂ ਸਕਦੇ? ਆਪ ਜੀ ਹੁਕਮ ਕਰੋ, ਜੋ ਕੁਝ ਵੀ ਆਪ ਜੀ ਕਹੋਗੇ ਤੁਹਾਡੇ ਵਾਸਤੇ ਅਸੀਂ ਸੁਚਮਤਾ ਦੇ ਨਾਲ ਉਹੀ ਤਿਆਰ ਕਰਕੇ ਤੁਹਾਨੂੰ ਛਕਾਵਾਂਗੇ, ਉਹੀ ਤਿਆਰ ਕਰਕੇ ਤੁਹਾਨੂੰ ਛਕਾਵਾਂਗੇ। ਭਗਤ ਜੀ ਕਹਿਣ ਲੱਗੇ, ਠੀਕ ਹੈ। ਭਗਤ ਨਾਮਦੇਵ ਜੀਆਂ ਨੇ ਤੁਲਸੀ ਦਾ ਇੱਕ ਪੱਤਾ ਲਿਆ, ਉਹਦੇ ਉੱਪਰ ਰਾਰਾ ਅੱਖਰ ਲਿਖ ਦਿੱਤਾ ਤੇ ਸ਼ਾਹੂਕਾਰ ਨੂੰ ਉਹ ਤੁਲਸੀ ਦਾ ਪੱਤਰ ਜਿਹਦੇ ਉੱਪਰ ਰਾਰਾ ਅੱਖਰ ਲਿਖਿਆ ਸੀ ਫੜਾ ਦਿੱਤਾ ਤੇ ਕਿਹਾ, ਸ਼ਾਹੂਕਾਰ ਜੀ, ਇਸ ਤੁਲਸੀ ਦੇ ਪੱਤੇ ਦੇ ਬਰਾਬਰ ਜਿਹੜੀ ਵੀ ਵਸਤੂ ਤੋਲ ਦੇ ਵਿੱਚ ਪੂਰੀ ਹੋਵੇ, ਉਸ ਵਸਤੂ ਨੂੰ ਭੋਜਨ ਰੂਪ ਵਿੱਚ ਤਿਆਰ ਕਰਕੇ ਜੇ ਤੁਸੀਂ ਛਕਾਓ ਤੇ ਅਸੀਂ ਜ਼ਰੂਰ ਛਕ ਲਵਾਂਗੇ।
ਸ਼ਾਹੂਕਾਰ ਕਹਿਣ ਲੱਗਾ, ਭਗਤ ਬੜਾ ਭੋਲਾ ਏ, ਹੁਣ ਇਹ ਤੁਲਸੀ ਦੇ ਪੱਤੇ ਤੇ ਇਹਦੇ ਬਰਾਬਰ ਕਿਹੜੀ ਚੀਜ਼ ਨਹੀਂ ਹੋਵੇਗੀ। ਤੇ ਭਗਤਾਂ ਦੀਆਂ ਜਿਹੜੀਆਂ ਸੋਚਾਂ, ਉਹਨਾਂ ਦੀਆਂ ਬਾਤਾਂ ਹੁੰਦੀਆਂ ਬੜੀਆਂ ਉੱਚੀਆਂ ਹੁੰਦੀਆਂ, ਸਾਡੀ ਸਮਝ ਵਿੱਚ ਨਹੀਂ ਆਉਂਦੀਆਂ। ਸ਼ਾਹੂਕਾਰ ਨੇ ਤੇ ਭੋਲਾ ਸਮਝਿਆ, ਬੜੀ ਛੋਟੀ ਜਿਹੀ ਗੱਲ ਸਮਝੀ। ਉਹਨੇ ਤੱਕੜੀ ਮੰਗਵਾਈ। ਤੱਕੜੀ ਦੇ ਇੱਕ ਪਾਸੇ ਉਹ ਤੁਲਸੀ ਦਾ ਦਲ ਜਿਹੜਾ ਪੱਤ ਸੀ, ਜਿਹਦੇ ਤੇ ਰਾਰਾ ਅੱਖਰ ਲਿਖਿਆ ਹੋਇਆ ਸੀ, ਉਹਨੂੰ ਰੱਖ ਦਿੱਤਾ ਤੇ ਦੂਜੇ ਪਾਸੇ ਸ਼ਾਹੂਕਾਰ ਨੇ ਕੁਝ ਕੁ ਪਦਾਰਥ ਰੱਖੇ। ਤੇ ਪਦਾਰਥ ਰੱਖ ਕੇ ਜਦੋਂ ਤੱਕੜੀ ਨੂੰ ਤਾਂਹ ਨੂੰ ਚੁੱਕਿਆ ਨਾ, ਤੇ ਕੀ ਨਜ਼ਰ ਆਉਂਦਾ ਹੈ ਕਿ ਜਿਹੜਾ ਰਾਰਾ ਅੱਖਰ ਸੀ ਤੁਲਸੀ ਦੇ ਪੱਤੇ ਤੇ ਲਿਖਿਆ ਹੋਇਆ, ਉਹ ਜ਼ਮੀਨ ਤੋਂ ਹਿੱਲਿਆ ਹੀ ਨਹੀਂ, ਤੇ ਜਿਹੜੇ ਪਾਸੇ ਤੇ ਉਹਨੇ ਪਦਾਰਥ ਰੱਖੇ ਸੀ ਉਹ ਪਾਸਾ ਉੱਤੇ ਨੂੰ ਚੁੱਕਿਆ ਗਿਆ। ਹੈਰਾਨ ਹੋਇਆ, ਉਹਨੇ ਵੱਡਾ ਤੱਕੜ ਮੰਗਵਾਇਆ, ਉਹਦੇ ਉੱਪਰ ਤੁਲਸੀ ਦੇ ਪੱਤੇ ਨੂੰ ਰੱਖਿਆ ਜਿਹਦੇ ਤੇ ਰਾਰਾ ਅੱਖਰ ਲਿਖਿਆ ਸੀ। ਫਿਰ ਕਹਿੰਦੇ ਸ਼ਾਹੂਕਾਰ ਨੇ ਆਪਣੇ ਘਰ ਦੇ ਪਦਾਰਥ ਦੂਜੇ ਪਾਸੇ ਰੱਖਣੇ ਸ਼ੁਰੂ ਕੀਤੇ, ਇੱਥੋਂ ਤੱਕ ਕਿ ਜਿੰਨੇ ਗਹਿਣੇ ਗੱਟੇ ਸੀ ਉਹਦੇ ਪਾਸ ਜਿੰਨਾ ਕੁ ਪਦਾਰਥ ਸੀ ਸਾਰਾ ਕੁਝ ਹੀ ਰੱਖ ਦਿੱਤਾ। ਪਰ ਕੀ ਹੋਇਆ ਕਿ ਉਹ ਤੁਲਸੀ ਦੇ ਪੱਤੇ ਦਾ ਭਾਰ ਹਾਲੇ ਵੀ ਜ਼ਿਆਦਾ ਸੀ, ਜ਼ਮੀਨ ਤੋਂ ਪੁੱਟਿਆ ਨਹੀਂ, ਪਦਾਰਥਾਂ ਵਾਲਾ ਤੱਕੜ ਤਾਂਹ ਨੂੰ ਹੋ ਗਿਆ। ਜਦੋਂ ਹਾਰ ਬੈਠਾ ਨਾ ਮਨ, ਜ਼ੋਰ ਲਾ ਲਿਆ ਸ਼ਾਹੂਕਾਰ ਨੇ ਪੂਰਾ, ਫਿਰ ਢਹਿ ਪਿਆ ਭਗਤ ਨਾਮਦੇਵ ਜੀਆਂ ਦੇ ਅੱਗੇ, ਹੱਥ ਜੋੜੇ, ਕਹਿਣ ਲੱਗਾ, ਭਗਤ ਜੀ ਇਹ ਕੀ ਕੌਤਕ ਹੈ, ਮੇਰੀ ਸਮਝ ਤੋਂ ਬਾਹਰ ਹੈ। ਪਹਿਲਾਂ ਤੇ ਮੁਆਫੀ ਮੰਗੀ ਕਿ ਮੈਂ ਆਪ ਜੀਆਂ ਨੂੰ ਚੈਲੰਜ ਕੀਤਾ ਸੀ, ਤੁਸੀਂ ਜੋ ਕਹੋਗੇ ਮੈਂ ਉਹ ਛਕਾਵਾਂਗਾ, ਮੈਨੂੰ ਮਾਫ ਕਰ ਦਿਓ, ਅਣਜਾਣ ਹਾਂ, ਐਡੀ ਸੋਝੀ ਨਹੀਂ। ਤੇ ਦੂਜੀ ਗੱਲ ਕਹੀ ਕਿ ਭਗਤ ਜੀ ਹੱਥ ਜੋੜ ਕੇ ਬੇਨਤੀ ਹੈ, ਹੁਣ ਆਪ ਜੀ ਦੱਸੋ ਕਿ ਇਹ ਰਾਰੇ ਅੱਖਰ ਦੇ ਤੁਲਸੀ ਦੇ ਪੱਤੇ ਤੇ ਜੋ ਤੁਸੀਂ ਲਿਖਿਆ ਹੈ, ਇਹਦੇ ਬਰਾਬਰ ਕਿਹੜੀ ਵਸਤੂ ਹੈ ਜਿਹੜੀ ਅਸੀਂ ਤੁਹਾਨੂੰ ਛਕਾ ਸਕਦੇ ਹਾਂ। ਭਗਤ ਨਾਮਦੇਵ ਜੀਆਂ ਨੇ ਕੀ ਕੀਤਾ, ਉਹ ਤੱਕੜੀ ਦੇ ਵਿੱਚੋਂ ਸਾਰੇ ਪਦਾਰਥ ਲੁਹਾ ਦਿੱਤੇ, ਇੱਕ ਹੋਰ ਤੁਲਸੀ ਦਾ ਪੱਤਾ ਮੰਗਵਾਇਆ, ਉਹਦੇ ਤੇ ਮੰਮਾ ਅੱਖਰ ਲਿਖ ਦਿੱਤਾ ਤੇ ਤੱਕੜੀ ਦੇ ਦੂਜੇ ਪਾਸੇ ਰੱਖਿਆ ਤੇ ਰਾਰੇ ਤੇ ਮੰਮੇ ਅੱਖਰ ਦਾ ਭਾਰ, ਤੁਲਸੀਆਂ ਦੇ ਪੱਤੇ ਦਾ ਭਾਰ ਬਰਾਬਰ ਹੋ ਗਿਆ।
ਭਗਤ ਜੇ ਭਗਤ ਨਾਮਦੇਵ ਜੀਆਂ ਨੇ ਕੀ ਸਿੱਖਿਆ ਦਿੱਤੀ ਕਿ ਭਾਈ ਪਰਮੇਸ਼ਰ ਦੇ ਨਾਮ ਦੇ ਤੁਲ ਹੋਰ ਕੁਝ ਵੀ ਸੰਸਾਰ ਤੇ ਨਹੀਂ ਹੈ, ਜਿੰਨੇ ਮਰਜ਼ੀ ਪਦਾਰਥ ਤੁਸੀਂ ਲਿਆ ਕੇ ਰੱਖ ਦਿਓ। ਪਰਮੇਸ਼ਰ ਦੇ ਰਾਮ ਨਾਮ ਦੇ ਅੱਖਰ ਦੇ ਬਰਾਬਰ ਤੁਲ ਕੁਝ ਵੀ ਨਹੀਂ ਹੋ ਪਾਇਆ। ਰਾਰੇ ਦੇ ਅੱਖਰ ਸਾਰੇ ਪਦਾਰਥ ਚੜਾ ਦਿੱਤੇ ਪਰ ਭਾਰ ਨਹੀਂ ਚੁੱਕਿਆ ਗਿਆ। ਤੇ ਭਗਤ ਦੇਵ ਜੀਆਂ ਨੇ ਜਦੋਂ ਮੰਮਾ ਅੱਖਰ ਲਿਖ ਕੇ ਰਾਮ ਦੇ ਨਾਮ ਨੂੰ ਪ੍ਰਗਟ ਕੀਤਾ ਤੇ ਉਹ ਤਕੜੀ ਬਰਾਬਰ ਹੋ ਗਈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਭਾਈ ਸਿੱਖੋ, ਅਸੀਂ ਪਰਮੇਸ਼ਰ ਦੇ ਨਾਮ ਤੋਂ ਭੱਜਦੇ ਹਾਂ, ਸਾਰੇ ਪਦਾਰਥਾਂ ਨੂੰ ਲੋਚਦੇ ਹਾਂ, ਪਰ ਮਹਾਰਾਜ ਕਹਿੰਦੇ ਗੁਰਬਾਣੀ ਦੇ ਅੰਦਰ ਕਿ ਪਦਾਰਥ ਛੋਟੀਆਂ ਵਸਤੂਆਂ ਨੇ, ਦਿਖਣ ਵਿੱਚ ਭਾਵੇਂ ਵੱਡੇ ਹੋਣਗੇ, ਪਰ ਪਦਾਰਥ ਇੱਕ ਤੁੱਛ ਚੀਜ਼ ਹੈ। ਸਭ ਤੋਂ ਵੱਡਾ ਕੀ ਹੈ? ਪਰਮੇਸ਼ਰ ਦਾ ਨਾਮ। ਨਾਮ ਤੋਂ ਉੱਚਤਮ ਕੋਈ ਵੀ ਚੀਜ਼ ਨਹੀਂ ਹੈ। ਸੋ ਆਓ, ਜਿਹੜੇ ਨਾਮ ਦੀ ਪਰਮੇਸ਼ਰ ਨੇ ਗੱਲ ਕੀਤੀ, ਭਗਤ ਜੀਆਂ ਨੇ ਦੱਸਿਆ ਕਿ ਰਾਮ ਰਾਮ ਦੇ ਨਾਮ ਤੋਂ ਉੱਚਾ ਕੁਝ ਵੀ ਨਹੀਂ। ਆਓ ਇੱਕ ਸੁਰ ਹੋ ਕਰਕੇ ਬੜੇ ਪਿਆਰ ਨਾਲ ਜਪੀਏ, ਕਿਹੜੇ ਨਾਮ ਦੀ ਗੱਲ ਭਗਤ ਜੀਆਂ ਨੇ ਕੀਤੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਦਾ ਨਾਮ ਜਪਣ ਦੇ ਵਿੱਚ ਸੰਗ ਨਹੀਂ ਹੋਣੀ ਚਾਹੀਦੀ, ਉੱਚੀ ਸੁਰ ਵਿੱਚ ਜਪੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਧੰਨ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।